ਹੜ੍ਹਾਂ ਦੀ ਬੜੀ ਤਕੜੀ ਪੰਜਾਬ ਦੇ ਉੱਪਰ ਕਰੋਪੀ ਆਈ ਆ, ਪੰਜਾਬ, ਹਿਮਾਚਲ ਤੇ ਹਿਮਾਚਲ ਪ੍ਰਦੇਸ਼, ਚੜ੍ਹਦੇ ਲਹਿੰਦੇ ਦੋਵਾਂ ਪੰਜਾਬ ਦੇ ਉੱਤੇ, ਔਰ ਇਸ ਵੇਲੇ ਲੋੜ ਸੀ ਲੋਕਾਂ ਨੂੰ ਇਕੱਠੇ ਹੋ ਕੇ ਇਹਦਾ ਸਾਹਮਣਾ ਕਰਨ ਦੀ। ਲੇਕਿਨ ਜਿਹੜਾ ਵਿਧਾਨ ਸਭਾ ਇਜਲਾਸ, ਚੰਗੀ ਗੱਲ ਹੈ ਸੱਦਿਆ ਗਿਆ, ਲੇਕਿਨ ਉਹਦੇ ਸਿਰਫ ਦੂਸ਼ਣਬਾਜ਼ੀ ਹੋਈ, ਇਹ ਤੋਂ ਵੱਧ ਕੁਝ ਨਹੀਂ ਹੋਇਆ। ਜਿਵੇਂ ਸਾਡੇ ਬਹੁਤ ਸਾਰੇ ਕਾਲਰਸ ਨੇ ਕਿਹਾ, ਲੋੜ ਸੀ ਇੱਕ ਆਲ ਪਾਰਟੀ ਮੀਟਿੰਗ ਸੱਦੀ ਜਾਂਦੀ, ਵਿਚਾਰ ਵਟਾਂਦਰਾ ਹੁੰਦਾ, ਜੋ ਹੋ ਗਿਆ ਸੋ ਹੋ ਗਿਆ, ਹੁਣ ਇਹਦਾ ਕੇਂਦਰ ਤੋਂ ਮਦਦ ਲਈਏ, ਇਕੱਠੇ ਹੋ ਕੇ ਜਾਂਦੇ। ਅੱਜ ਭਗਵੰਤ ਮਾਨ ਇਕੱਲੇ ਗਏ ਆ ਦਿੱਲੀ ਅਮਿਤ ਸ਼ਾਹ ਨੂੰ ਮਿਲਣ ਵਾਸਤੇ। ਕਿੰਨਾ ਚੰਗਾ ਹੁੰਦਾ ਜੇ ਵਿਰੋਧੀ ਧਿਰ ਦੇ ਨੇਤਾ ਵੀ ਉਹਨਾਂ ਦੇ ਨਾਲ ਹੁੰਦੇ, ਭਾਜਪਾ ਦੇ ਨੇਤਾ ਵੀ ਨਾਲ ਉਹਨਾਂ ਦੇ ਹੁੰਦੇ ਤੇ ਸੈਂਟਰ ਦੇ ਉੱਤੇ ਪ੍ਰੈਸ਼ਰ ਪੈਂਦਾ। ਸਾਰਿਆਂ ਨੂੰ ਨਾਲ ਲੈ ਕੇ ਜੇ ਜਾਂਦੇ ਤੇ ਕੋਈ ਨਾ ਕੋਈ ਸ਼ਾਇਦ ਮਿਲ ਵੀ ਸਕਦਾ ਸੀਗਾ। ਜਿਹੜੀ ਭਾਜਪਾ ਨੇ ਵੀ ਜਿਹੜਾ ਪੈਰਲਲ ਸੈਸ਼ਨ ਸੱਦਿਆ ਵਾ, ਉਹ ਵੀ ਇੱਕ ਤਮਾਸ਼ਾ ਹੀ ਆ, ਔਰ ਉਸ ਸੈਸ਼ਨ ਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਲੀਡਰ ਉਹ ਬੈਠੇ ਹੋਏ ਸਨ ਜਿਹੜੇ ਇਲੈਕਸ਼ਨਾਂ ਹਾਰ ਗਏ ਨੇ, ਜਿਹੜੇ ਐਮਐਲਏ ਵੀ ਨਹੀਂ, ਤੇ ਫਿਰ ਉਹ ਐਮਐਲਏ ਦਾ ਵਿਧਾਨ ਸਭਾ ਦਾ ਇਜਲਾਸ ਕਿਉਂ ਸੱਦ ਰਹੇ ਸਨ? ਕਹਿਣਗੇ ਅਸੀਂ ਰੈਲੀ ਸੱਦੀ ਆ ਜੀ। ਉਹਨੂੰ ਜਦੋਂ ਜੋ ਭਾਜਪਾ ਨੇ ਕੀਤਾ ਵਾ, ਉਹਨੂੰ ਪੈਰਲਲ ਇਜਲਾਸ ਦਾ ਨਾਂ ਦੇਣ ਦੀ ਬਜਾਏ ਰੈਲੀ ਕਹਿਣਾ ਬਿਹਤਰ ਹੋਣਾ ਸੀ। ਸੋ ਲੋੜ ਸੀਗੀ ਕਿ ਇਸ ਵੇਲੇ ਆਪਾਂ ਸਾਰੇ ਪੰਜਾਬ ਦੀ ਔਖੀ ਘੜੀ 'ਚ ਇਕੱਠੇ ਹੋਈਏ, ਇਕਜੁੱਟ ਹੋਈਏ, ਇੱਕ ਆਵਾਜ਼ ਦੇ ਵਿੱਚ ਕੇਂਦਰ ਕੋਲ ਪਹੁੰਚ ਕਰੀਏ, ਕੇਂਦਰ ਮਦਦ ਕਰੇ ਪੰਜਾਬ ਦੀ, ਪੰਜਾਬ ਦੇ ਸਾਰੇ ਲੀਡਰ ਉੱਥੇ ਜਾਣ, ਆਪੋਜੀਸ਼ਨ ਦੇ ਲੀਡਰ ਵੀ ਉਹਦੇ 'ਚ ਹੋਣ, ਐਨ ਆਰ ਆਈ ਵੀ ਮਦਦ ਕਰਨ, ਐਨ ਜੀ ਓਜ਼ ਵੀ ਮਦਦ ਕਰਨ, ਆਪਣੇ ਆਪਣੇ ਏਰੀਆਜ਼ ਵੰਡ ਲੈਣ ਤਾਂ ਕਿ ਪੰਜਾਬ ਦੀ ਦੁਬਾਰਾ ਖੁਸ਼ਹਾਲੀ ਜਿਹੜੀ ਆ ਉਹਦੇ ਵੱਲ ਵੱਧ ਸਕੀਏ। ਲੇਕਿਨ ਸਾਰੇ ਆਪਣਾ ਆਪਣਾ ਕੰਮ ਕਰ ਰਹੇ ਆ, ਆਪਣੀ ਆਪਣੀ ਕਾਰਵਾਈ ਪਾ ਰਹੇ ਆ, ਔਰ ਇਹਦੇ 'ਚ ਬੜਾ ਕਲੀਅਰ ਆ, ਜਿਵੇਂ ਅੱਗੇ ਵੀ ਜਿਵੇਂ ਕਹਿਣਾ ਹੁੰਦਾ ਵੀ ਡੁਪਲੀਕੇਸ਼ਨ ਹੋ ਰਹੀ ਹੈ। ਸੋ ਮੈਂ ਹੈਰਾਨ ਆ ਕਿ ਅਸੀਂ ਸਾਡੀ ਪੰਜਾਬ ਦੀ ਲੀਡਰਸ਼ਿਪ ਨੂੰ ਕੀ ਹੋ ਰਿਹਾ ਵਾ। ਬੜਾ ਕਲੀਅਰਲੀ ਇੱਕ ਲੀਡਰਸ਼ਿਪ ਕ੍ਰਾਈਸਿਸ ਹੈ, ਸਿਰਫ ਸਰਕਾਰ ਦੇ ਵਿੱਚ ਹੀ ਨਹੀਂ, ਮੇਰੇ ਖਿਆਲ ਵਿਰੋਧੀ ਧਿਰਾਂ ਦੇ ਵਿੱਚ ਵੀ ਲੀਡਰਸ਼ਿਪ ਕ੍ਰਾਈਸਿਸ ਹੈ, ਔਰ ਇਹ ਪੰਜਾਬ ਦੀ ਇੱਕ ਤਰਾਸਦੀ ਆ। ਸਾਡੇ ਇੱਕ ਕਾਲਰ ਨੇ ਬਹੁਤ ਵਧੀਆ ਕਿਹਾ ਕਿ ਜਿਵੇਂ ਹੁਣ ਹੜ੍ਹਾਂ ਵੇਲੇ ਐਟਲੀਸਟ ਲੋਕ ਇਕੱਠੇ ਜ਼ਰੂਰ ਹੋਣ ਦੀ ਕੋਸ਼ਿਸ਼ ਕਰ ਰਹੇ ਆ, ਲੋਕਾਂ ਵੱਲੋਂ ਇੱਕ ਇੱਕ ਐਫਰਟ ਹੋ ਰਿਹਾ ਵਾ। ਹਾਲਾਂਕਿ ਵਿਰੋਧੀ ਧਿਰ, ਵਿਰੋਧੀ ਪਾਰਟੀਆਂ ਸਰਕਾਰ ਤੇ ਬਿਲਕੁਲ ਅੱਡ ਅੱਡ ਕੰਮ ਕਰ ਰਹੀਆਂ ਵਾ, ਲੇਕਿਨ ਲੋਕਾਂ ਵੱਲੋਂ ਇੱਕ ਇਕੱਠੇ ਇੱਕ ਕੋਸ਼ਿਸ਼ ਹੋ ਰਹੀ ਆ। ਇਹੋ ਹੀ ਕੋਸ਼ਿਸ਼ ਚੋਣਾਂ ਵੇਲੇ ਵੀ ਹੋਣੀ ਚਾਹੀਦੀ ਹੈ ਤਾਂ ਕਿ ਇੱਕ ਚੰਗੀ, ਸਾਫ਼ ਸੁਥਰੀ, ਸੰਜੀਦਾ, ਸੁਹਿਰਦ ਸਰਕਾਰ ਜਿਹੜੀ ਆ ਚੁਣੀ ਜਾ ਸਕੇ, ਤਾਂ ਕਿ ਲੋਕਾਂ ਦੇ ਜਿਹੜੇ ਆਸ਼ਾਵਾਂ ਨੇ ਉਹਦੇ ਤੇ ਉਹ ਸਰਕਾਰ ਪੂਰੀ ਉਤਰ ਸਕੇ।